ਕਹਿੰਦਾ ਤੈਂ ਬੰਦਿਆ ਨਹੀਂ ਆਉਣਾ, ਉਹ ਯਾਦਾਂ ਮੁੜ ਮੁੜ ਆਉਣਗੀਆਂ। ਤੇ ਨਹੀਂ ਕਹਿੰਦਾ ਆਉਣਾ, ਯਾਦਾਂ ਮੁੜ ਮੁੜ ਆਉਣਗੀਆਂ।
ਸਹੀ ਗੱਲ ਹੈ ਜੀ।
ਇਹ ਬੰਦੇ ਦੀ ਯਾਦਗਾਰੀ ਦੇ ਵਿੱਚ ਵੀ ਇਹ ਇਨਸਾਨ ਨੇ ਨਾਮ ਕਮਾਇਆ ਜ਼ਿੰਦਗੀ ਦੇ ਵਿੱਚ, ਬੱਕਰੀਆਂ ਦੇ ਵਿੱਚ ਰੋਟੀ ਰਿਜ਼ਕ ਖਾਧਾ, ਬੱਚੇ ਪਾਲੇ, ਘਰ ਮਕਾਨ ਬਣਾਏ, ਸਾਰੇ ਖਾੜੇ ਇਹਨਾਂ ਨੇ ਕਰਕੇ ਤਿਆਰ ਦਿੱਤੇ ਨੇ।
ਹਾਂ ਜੀ। ਹਾਂ ਜੀ। ਹਾਂ ਜੀ। ਹਾਂ ਜੀ। ਬਣਾਏ।
ਇਹਦਾ ਨਾਮ ਹੈ ਅਸਮਾ, ਜਿਹਨੇ ਜ਼ਿੰਦਗੀ ਭਰ ਮੈਚ ਪਾਇਆ ਫਸਮਾ ਹਰੇਕ ਦੇ ਨਾਲ।
ਹਾਂ ਜੀ।
ਇੱਕੋ ਹੀ ਰੰਗ ਦੀਆਂ ਚੌਕਣੇ ਪਿੰਡੇ, ਝੱਗ ਵਰਗੇ।
ਹਾਂਜੀ। ਗੋਰੀਆਂ, ਹਾਂਜੀ।
ਹਾਂ, ਗੋਰੀਆਂ ਗਾਈਆਂ ਵਰਗੀਆਂ ਗੋਰੀਆਂ ਬੱਕਰੀਆਂ ਨੇ ਜਮਾਂ, ਜਿਨ੍ਹਾਂ ਨੂੰ ਕਿ ਗੋਰੀਆਂ ਅੰਬਰਸਰੀਆਂ ਭੂਰੀਆਂ ਕਹਿੰਦੇ ਨੇ।
ਹਾਂਜੀ। ਹਾਂਜੀ।
ਇਹ ਸਾਹੀਵਾਲ ਦੀ ਨਸਲ ਹੈ ਜੀ, ਬਹੁਤ ਤਕੜੀ, ਜਿਹੜੀ ਨੂੰ ਕਿ ਪਾਕਿਸਤਾਨ ਦੀ ਨਸਲ ਬੋਲਿਆ ਜਾਂਦਾ ਹੈ।
ਹਾਂਜੀ। ਹਾਂ।
ਇਹ ਕਹਿੰਦੇ ਇੱਟਾਂ ਵੇਚ ਦਾਂਗੇ ਘਰ ਦੇ, ਪਰ ਬੱਕਰੀਆਂ ਨਹੀਂ ਵੇਚਦੇ। ਇੰਨਾ ਬੱਕਰੀਆਂ ਦੇ ਨਾਲ ਪਿਆਰ ਕਰਦੇ ਨੇ ਜੀ। ਇੱਕ ਸੂਏ ਦੀਆਂ ਚਾਰ ਪੱਠਾਂ ਜੰਮੀਆਂ ਨੇ ਜੀ ਬੱਕਰੀ ਨੇ।
ਹਾਂਜੀ।
ਇੱਕ ਸੂਏ 'ਚ ਪਾਲ ਕੇ ਤਿਆਰ ਕਰਤੀਆਂ।
ਕਰਤੀਆਂ।
ਕਮਾਲ ਕਰਤੀ ਬੱਕਰੀ ਨੇ।
ਆ ਲਗਾ ਦਿੰਦੀ
ਜਨਾਨੀ ਤੋਂ ਛੇਤੀ ਦੋ ਬੱਚੇ ਨਹੀਂ ਪਲਦੇ।
ਆਪਾਂ ਚਾਰ ਪਾਲਤੇ ਜੀ।
ਬੱਕਰੀ ਨੇ ਚਾਰ ਪਾਲਤੇ, ਜਨਾਨੀ ਦੇ ਦੋ ਹੋ ਜਾਣ ਤਾਂ ਚੁੰਗਣੀ ਚੁੰਘਾਉਂਦੀ ਹੈ ਇੱਕ ਨੂੰ ਵਿਚਾਰੀ, ਵੀ ਚੱਲ ਮੇਰਾ ਬੱਚਾ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈਆਂ ਨੂੰ ਸਾਰਿਆਂ ਨੂੰ, ਦੂਰੋਂ ਨੇੜਿਓਂ ਪਹੁੰਚਿਆਂ ਨੂੰ। ਬਾਬੇ ਦੀ ਹਜ਼ੂਰੀ ਦੇ ਵਿੱਚ ਖੜੇ ਹਾਂ ਆਪਾਂ ਇੰਦਗੜ੍ਹ ਝਿੜੀ।
ਹਾਂਜੀ।
ਤੇ ਜਿੱਥੇ ਅੱਜ ਪਹੁੰਚਿਆ ਆਪਣਾ ਅਸਮਾ ਜੀ ਸੰਘੈਣੀਆਂ, ਤੇ ਨਾਲ ਉਹਨਾਂ ਦਾ ਮੁੰਡਾ ਬੱਗਾ ਖਾਨ ਜੀ, ਤੇ ਨਾਲ ਉਹਨਾਂ ਦਾ ਭਾਣਜਾ ਡਾਕਟਰ, ਕੀ ਨਾਮ ਉਹਦਾ?
ਡਾਕਟਰ ਹੀ ਆ।
ਦਿਲਬਰ।
ਡਾਕਟਰ।
ਬੱਗਾ ਡਾਕਟਰ।
ਡਾਕਟਰ।
ਤੇ ਅੱਜ ਆਪਾਂ ਇਹਨਾਂ ਦੀਆਂ ਬੱਕਰੀਆਂ ਦੇਖਦੇ ਹਾਂ ਜੀ, ਬੱਕਰੀਆਂ ਲੈ ਕੇ ਪਹੁੰਚੇ ਨੇ।
ਠੀਕ ਹੈ ਜੀ।
ਬਾਬੇ ਦੀ ਝਿੜੀ ਦੇ ਵਿੱਚ ਮੇਲਾ ਭਰਾਉਣ ਦੇ ਲਈ ਹਰ ਸਾਲ ਦੀ ਤਰ੍ਹਾਂ ਆਉਂਦੇ ਨੇ ਚੌਂਕੀਆਂ ਭਰਾਉਣ।
ਹਾਂਜੀ।
ਰਾਤ ਦੇ ਬਾਬੇ ਨੂੰ ਨਮਾਜ਼ ਰਹੇ ਨੇ ਬੈਠੇ, ਉਹਨਾਂ ਦੀ ਚੌਂਕੀ ਦੁਆ ਕਰ ਰਹੇ ਨੇ, ਭਰਾ ਰਹੇ ਨੇ ਬੱਕਰੀਆਂ ਤੋਂ।
ਹਾਂਜੀ। ਹਾਂਜੀ।
ਜਿਹੜੇ ਕਿ ਕਈ ਸਾਲ ਸਮਿਆਂ ਤੋਂ ਬਾਬੇ ਦੇ ਲੜ ਲੱਗੇ ਹੋਏ ਨੇ, ਆਏ ਸਾਲ ਆਉਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਇੱਥੇ ਦੁਆ ਸਲਾਮ ਕਰਾ ਕੇ ਲੈ ਜਾਂਦੇ ਨੇ ਮਾਲਾਂ ਦੀ, ਕਿ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਮਾਲਕ ਸੁੱਖ ਸ਼ਾਂਤੀ ਰੱਖੇ, ਇਹਨਾਂ ਦੇ ਪਸ਼ੂਆਂ ਦੇ ਵਿੱਚ ਸੁੱਖ ਸ਼ਾਂਤੀ ਰੱਖੇ, ਦਿਨ ਦੁੱਗਣੀ ਮਾਲਕ ਰਾਤ ਚੌਗਣੀ ਬਖਸ਼ੇ ਇਹਨਾਂ ਨੂੰ ਪ੍ਰਮਾਤਮਾ। ਤੇ ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬੱਗਾ ਜੀ, ਆ ਗਏ ਬਾਬੇ ਦੀ ਗਵਾਹੀ ਭਰਨ ਫਿਰ?
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਮਹਾਰਾਜ ਦੇ ਦੁਆਬੇ ਰੋਜ਼ਾ ਸਲਾਮ ਕਰਨ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੁਣ ਬੱਕਰੀਆਂ ਸਾਨੂੰ ਵਧੀਆ ਵਧੀਆ ਦਿਖਾਓ, ਕਿਹੋ ਜਿਹਾ ਮਾਲ ਲੈ ਕੇ ਆਏ ਹੋ ਪਿੰਡੋਂ?
ਠੀਕ ਹੈ, ਜ਼ਰੂਰ ਦਿਖਾ ਦਿੰਦੇ ਹਾਂ।
ਹਾਂਜੀ, ਚੰਗੀਆਂ ਚੰਗੀਆਂ ਨਸਲਾਂ ਦਿਖਾਓ ਜੀ, ਕੁਆਲਿਟੀ ਦੀਆਂ।
ਠੀਕ ਹੈ ਜੀ। ਲਿਆ ਕਰ ਫੜ ਕੇ, ਲਿਆ ਫੜ ਕੇ।
ਆ ਦੋਨੇ ਭੂਰੀਆਂ ਕਰ।
ਇਹ ਭੂਰੀਆਂ।
ਹਾਂ ਜੀ।
ਆ ਦੋਨੇ
ਅੱਛਾ ਜੀ, ਇਹ ਦੋਵੇਂ ਭੈਣਾਂ ਨੇ ਜੀ?
ਹਾਂ ਜੀ।
ਇੱਕੇ ਜੋੜ ਦੀਆਂ?
ਹਾਂ, ਇੱਕੋ ਜੋੜ।
ਕੈ ਕੈ ਦੰਦ ਹੋ ਗਈਆਂ?
ਇਹ ਅੱਠ ਅੱਠ ਦੰਦ ਨੇ ਜੀ।
ਅੱਠ ਅੱਠ ਦੰਦ।
ਹਾਂ ਜੀ।
ਹੁਣ ਗੱਭਣਾਂ ਨੇ ਮਹਾਰਾਜ?
ਇੱਕ ਗੱਭਣ ਆ ਜੀ।
ਅੱਛਾ।
3 ਕੁ ਮਹੀਨੇ ਦੀ ਗੱਭਣ ਆ, ਅੱਛਾ। 4 ਮਹੀਨੇ ਦੀ ਗੱਭਣ।
ਇਹ 4 ਮਹੀਨਿਆਂ ਦੀ ਹੈ।
ਹਾਂਜੀ।
ਦੁੱਧ ਦਿੰਦੀਆਂ ਨੇ ਜੀ?
ਨਾ, ਹਾਂਜੀ, ਹਾਂਜੀ, ਆਹ ਦਿੰਦੀ ਆ ਥੋੜਾ ਜਿਹਾ ਜੀ।
ਆਹ ਤਾਂ ਸੁੱਕ ਗਈ। ਅੱਛਾ, ਥੋੜਾ ਜਿਹਾ ਧਾਰਾਂ ਜਿਹੀਆਂ ਦਿੰਦੀ ਹੈ।
ਹਾਂਜੀ।
ਕੱਦ ਬਹੁਤ ਨੇ ਜੀ ਪੂਰੇ ਬੱਕਰੀਆਂ ਦੇ।
ਹਾਂ ਜੀ।
ਕਿਉਂ ਨਕਸ਼ੇ ਨੂੰ ਨਕਸ਼ਾ ਮਿਲਿਆ ਹੈ।
ਹਾਂਜੀ।
ਜਮਾ ਇੱਕੋ ਹੀ ਰੰਗ ਦੀਆਂ ਚੌਕਣੇ ਪਿੰਡੇ, ਝੱਗ ਵਰਗੇ।
ਹਾਂਜੀ। ਗੋਰੀਆਂ, ਹਾਂਜੀ।
ਹਾਂ, ਗੋਰੀਆਂ ਗਾਈਆਂ ਵਰਗੀਆਂ ਗੋਰੀਆਂ ਬੱਕਰੀਆਂ ਨੇ ਜਮਾ, ਜਿਨ੍ਹਾਂ ਨੂੰ ਕਿ ਗੋਰੀਆਂ ਅੰਬਰਸਰੀਆਂ ਭੂਰੀਆਂ ਕਹਿੰਦੇ ਨੇ।
ਹਾਂਜੀ। ਹਾਂਜੀ।
ਇਹ ਸਾਹੀਵਾਲ ਦੀ ਨਸਲ ਹੈ ਜੀ, ਬਹੁਤ ਤਕੜੀ, ਜਿਹੜੀ ਨੂੰ ਕਿ ਪਾਕਿਸਤਾਨ ਦੀ ਨਸਲ ਬੋਲਿਆ ਜਾਂਦਾ ਹੈ।
ਹਾਂਜੀ। ਹਾਂਜੀ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸਾਰੇ ਬਾਈਆਂ ਨੂੰ ਵੀਡੀਓ ਦੂਰ ਦੂਰ ਭੇਜਾਂਗੇ ਤੇ ਦਿਖਾਵਾਂਗੇ।
ਹਾਂਜੀ।
ਇੱਧਰ ਕਰ ਦਿਓ ਜੀ, ਆ ਲਿਓ ਜੀ।
ਇਹਨੂੰ ਬੋਲਦੇ ਨੇ ਜੀ ਭੂਰੀ ਨਾਗਰੀ, ਤੇ ਪੂਰੀ ਗਾਡਰ ਵਰਗੀ ਬੱਕਰੀ ਹੈ, ਚੰਗੀ ਤਸੀਰ ਦੀ ਬੱਕਰੀ ਆ, ਦੁੱਧ ਦੇਣ ਵਾਲੀ ਤੇ ਬੱਚੇ ਦੇਣ ਵਾਲੀ।
ਹਾਂ ਜੀ।
ਵਧੀਆ ਅਸਲਾ।
ਹਾਂ ਜੀ।
ਤੇ ਊਂ ਤਾਂ ਮੇਰੇ ਬਾਈ ਅਸਮੇ ਨੇ ਸਾਰੀ ਉਮਰ 'ਚ ਅਸਲੇ ਵਧੀਆ ਪੈਦਾ ਕਰੇ ਨੇ। ਤੇ ਆਪ ਵੀ ਚੰਗਾ ਇਨਸਾਨ ਤੀ, ਸੋਹਣਾ ਸੁਨੱਖਾ ਬਣਦਾ ਠਣਦਾ ਤੇ ਜੁੱਗ ਦੇ ਜੁੱਗ ਨਾਲ ਮਿਲਦਾ। ਹੁਣ ਤਾਂ ਕਿਉਂ ਹਾਰ ਗਿਆ।
ਹਾਂ ਜੀ।
ਹਾਰਨਾ ਆਪਾਂ ਨੇ ਵੀ ਹੈ ਕਦੇ ਤਾਂ, ਰਾਂਝੇ ਦੀ ਤਕਦੀਰ ਵੀ ਹਾਰ ਗਈ ਤੀ ਵਿਚਾਰੇ ਨਾਲ, ਹੀਰ ਭੱਜ ਗਈ ਤੀ। ਤੇ ਲਓ ਜੀ।
ਲਓ ਜੀ।
ਤੇ ਇਹਨੂੰ ਬੋਲਦੇ ਨੇ ਜੀ ਨਾਗਰੀ ਬੀਟਲ, ਪਾਕਿਸਤਾਨੀ ਨਸਲ ਜਿਹਨੂੰ ਕਿ ਨਾਗਰੀ ਬੀਟਲ ਕਹਿੰਦੇ ਨੇ। ਕਿਉਂ ਜੀ, ਹੈਗੀ ਆ ਕੈਮਰਾਮੈਨ? ਸਿਰੇ ਨੂੰ ਸਿਰਾ ਲਾਇਆ ਪਿਆ, ਕੋਈ ਘਾਟ ਤਾਂ ਨਹੀਂ। ਕੈ ਦੰਦ ਆ ਜੀ ਇਹ ਬੱਗਾ ਜੀ?
ਇਹ ਅੱਠ ਦੰਦ ਆ ਜੀ।
ਅੱਠ ਦੰਦ ਫਰੈਸ਼, ਬਹੁਤ ਵਧੀਆ ਕੁਆਲਿਟੀ ਦੀ ਪੱਠ ਹੈ ਜੀ। ਕੀ ਕੀਮਤ ਦੀ ਹੈ ਜੀ ਇਹ?
ਇਹ ਰੱਖੀ ਹੈ ਜੀ, ਵੇਚਣੀ।
ਅੱਛਾ, ਵੇਚਣੀ ਹੋਣੀ?
ਹਾਂ ਜੀ।
ਚਲੋ ਫਿਰ ਤਾਂ ਕੋਈ ਗੱਲ ਨਹੀਂ।
ਹਾਂ ਜੀ।
ਚਲੋ ਕਈ ਵਾਰੀ ਅਗਲਾ ਕਹਿੰਦਾ ਵੇਚਣੀ ਵੀ ਹੈ, ਮੈਂ ਕਿਉਂ ਜੀ?
ਇੱਕ ਮਿੰਟ, ਇੱਕ ਮਿੰਟ, ਡੱਬੀ ਦੇ ਲਾ।
ਫੋਨ ਤੇ ਕਨੈਕਟ ਕਰਿਆ ਜਾਂਦਾ ਕਿਸੇ ਦੇ ਨਾਲ।
ਆਹ ਦੇਖ ਲਓ ਜੀ।
ਇਹਨੂੰ ਕਹਿੰਦੇ ਜੀ ਨਾਭੀ ਡੱਬੀ।
ਹਾਂ ਜੀ।
ਪਿਓਰ ਅਬਲਕ ਬੱਕਰੀ। ਆਈਆਂ ਜਾਂ ਪਹਿਲਾਂ ਅਬਲਕ ਬੱਕਰੀਆਂ ਹੁੰਦੀਆਂ ਜਿਹੜੀਆਂ ਕਿ ਆਪਣੇ ਲਾਹੌਰ ਤੋਂ ਚੱਲੀਆਂ ਨੇ।
ਠੀਕ ਹੈ ਜੀ।
ਨਾਭੀ ਡੱਬੀਆਂ, ਨਾਭਾ ਨਸਲ, ਨਾਭੀ ਡੱਬੀਆਂ। ਦੇਖ ਸਕਦੇ ਜੀ ਕਿੰਨੀ ਲੰਬੀ ਉੱਚੀ ਬੱਕਰੀ ਆ, ਪੂਰੀ ਹੇਠ ਦੀ। ਖੜਤ ਖੁੜਤ ਬਹੁਤ ਤਕੜੀ ਆ ਬੱਕਰੀ ਦੀ। ਇਹ ਆ ਦੇਖੋ ਜੀ, ਪੂਰੀ ਵਧੀਆ ਬੱਕਰੀ ਦੇਖ ਸਕਦੇ ਹੋ, ਤੁਹਾਨੂੰ ਤੋਰ ਫੇਰ ਕੇ ਦਿਖਾਉਣਾ ਮੈਂ। ਵਧੀਆ ਕੁਆਲਿਟੀ, ਸਿਰੇ ਨੂੰ ਸਿਰਾ ਲਾਤਾ ਬਾਈ ਨੇ, ਬੱਗੇ ਨੇ। ਇੱਕ ਹੋਰ ਤੋਹਫਾ ਕੱਢ ਲਿਆ, ਬਾਂਡੀ ਲਾ ਲਓ।
ਲਓ ਜੀ।
ਆਹ ਦੇਖੋ ਜੀ, ਇਹ ਦੇਖੋ ਜੀ, ਸਿਰੇ ਨੂੰ ਸਿਰਾ ਲੱਗਿਆ ਪਿਆ। ਲੋਕ ਕਹਿੰਦੇ ਨੇ ਪੰਜਾਬ ਦੇ ਵਿੱਚ ਕੁਛ ਨਹੀਂ, ਇਹ ਪਤਾ ਨਹੀਂ ਕਿਸੇ ਦੇ ਖੂੰਜੇ 'ਚ ਕੀ ਪਿਆ ਲੁਕੋਇਆ।
ਹਾਂਜੀ, ਹਾਂ।
ਲੋਕਾਂ ਨੂੰ ਪੈਸੇ ਦਾ ਲਾਲਚ ਨਹੀਂ, ਬੱਕਰੀ ਦਾ ਲਾਲਚ ਵੱਧ ਹੈ।
ਸਹੀ ਗੱਲ।
ਕਿਉਂ ਦਿੰਦੇ ਨਹੀਂ? ਇਹ ਕਹਿੰਦੇ ਇੱਟਾਂ ਵੇਚ ਦਾਂਗੇ ਘਰ ਦੇ, ਪਰ ਬੱਕਰੀਆਂ ਨਹੀਂ ਵੇਚਦੇ। ਇੰਨਾ ਬੱਕਰੀਆਂ ਦੇ ਨਾਲ ਪਿਆਰ ਕਰਦੇ ਨੇ ਜੀ। ਦੰਦ ਕੈ ਹੋ ਗਈ ਜੀ?
ਇਹ ਅੱਠ ਦੰਦ ਆ ਜੀ।
ਅੱਠ ਦੰਦ। ਥੋੜਾ ਜਿਹਾ ਲਿਆਉਟਾ ਦਿਖਾਓਗੇ ਜੀ ਇਹਦਾ ਖੋਲ ਕੇ?
ਬਾਹਰ ਆਉਣ ਦੇ।
ਪਰ ਰਹਿਣ ਦਿਓ ਜੀ, ਕਹਿੰਦਾ ਕਾਹਨੂੰ ਪੜਦਾ, ਇਹ ਦੇਣੀ ਇਹਨਾਂ ਨੇ ਦੇਣੀ ਨਹੀਂ ਹੈਗੀ ਜੀ।
ਆਪਾਂ ਕਿਹੜਾ ਦੇਣੀ ਹੈ ਜੀ। ਹਾਂ, ਲਿਆ।
ਆ ਵੀ ਇਸੇ ਦੀ ਭੈਣ ਹੈ ਜੀ?
ਹਾਂ, ਇਹ ਵੀ ਇਹਦੀ ਭੈਣ ਹੈ ਜੀ।
ਇਹ ਵੀ ਇਸੇ ਦੀ ਭੈਣ ਹੈ ਜੀ, ਜੋੜੇ ਨੂੰ ਜੋੜਾ ਮਿਲਿਆ ਤਾ।
ਬੜੀਆਂ ਫੜ ਲਿਆ, ਬੜੀਆਂ। ਇਹਨਾਂ ਨੂੰ ਪਤਾ
ਉਹ ਗੱਲ ਹੋ ਗਈ, ਕਹਿੰਦਾ ਜਿਹੇ ਜੇ ਮਾਏ ਉਹੇ ਜੇ ਜਾਏ। ਕਿਉਂ ਤਾਂ ਆਸਮਾ ਤੇ ਜਿਹੜਾ ਬਾਈ ਸਾਡਾ, ਉਹਨੇ ਵੀ ਕਦੇ ਮਾਲ ਨਹੀਂ ਮਾੜਾ ਰੱਖਿਆ ਜ਼ਿੰਦਗੀ ਦੇ ਵਿੱਚ। ਤੇ ਹੁਣ ਮੁੰਡਿਆਂ ਨੇ ਵੀ ਘਾਟ ਨਹੀਂ ਛੱਡੀ, ਮੁੰਡਿਆਂ ਨੇ ਵੀ ਸਿਰੇ ਨੂੰ ਸਿਰਾ ਲਾ ਕੇ ਦਿਖਾਤਾ ਵੀ ਹੈ ਕੁਛ ਪੰਜਾਬ ਦੇ ਵਿੱਚ। ਥੋੜ੍ਹਾ ਜਿਹਾ ਟਰਾਲੀ ਲੰਘਾ ਦਈਏ ਆਪਾਂ। ਜਮਾਂ ਹੀ ਤੋਹਫਾ, ਜਮਾਂ ਇੱਕੋ ਤੋਹਫੇ ਜਣੋ, ਇੱਕ ਨੂੰ ਲੁਕੋ ਲੈ ਤੇ ਦੂਈ ਨੂੰ ਕੱਢ ਲੈ, ਪਛਾਣ ਵੀ ਨਹੀਂ ਆ ਸਕਦੀ ਅਣਜਾਣ ਬੰਦੇ ਨੂੰ। ਕਿਉਂ ਜੀ ਖਾਨ ਸਾਹਿਬ, ਪੱਕੀ ਗੱਲ ਹੈ? ਊਂ ਤਾਂ ਤੁਸੀਂ ਵੀ ਕੋਚ ਹੋ ਸਾਡੇ ਪੱਕੇ, ਚਲੋ ਪੁੱਛਣਾ ਵੀ ਜ਼ਰੂਰੀ ਹੈ। ਤੇ ਦੇਖੋ ਜੀ, ਆਹ ਦੇਖ ਸਕਦੇ ਹੋ ਬਾਈ ਬੱਗੇ ਦੀਆਂ ਬੱਕਰੀਆਂ।
ਗੱਬਣਾ ਨਹੀਂ ਇਹ ਦੋਏ ਹੁਣ ਦੁੱਧੋਂ ਸੁੱਕ ਗਿਆ ਜੀ।
ਹਾਂ, ਗੱਬਣਾ ਨਹੀਂ, ਚੌਵੀਂ ਚੁੱਕੀ ਨੇ। ਹਾਂਜੀ,
ਠੀਕ ਹੈ, ਇਹ ਦੁੱਧੋਂ ਸੁੱਕੀਆਂ ਹੋਈਆਂ ਨੇ, ਵੇਚਣੀਆਂ ਤਾਂ ਇਹਨਾਂ ਨੇ ਹੈ ਵੀ ਨਹੀਂ। ਚਲੋ ਆਪਾਂ ਉਹ ਬਰੀਡ ਦਿਖਾਤੀ, ਬਰੀਡ ਦੇ ਨਾਲ ਆਪਾਂ ਨੇ ਵੀਡੀਓ ਭੇਜਣੀ ਆ ਗਾਹਾਂ।
ਨਾ ਰੱਖੀ ਜੀ। ਠੀਕ ਹੈ ਜੀ।
ਲਿਆਓ ਜੀ
ਇੱਕ ਮਿੰਟ, ਇੱਕ ਮਿੰਟ।
ਜੋੜਾ ਜੋੜਾ ਜੀ। ਆਹ ਦੇਖੋ ਜੀ, ਜੋੜੀਆਂ ਮਿਲਿਆ ਮਿਲਿਆ ਬਾਈ ਨੇ ਰੱਖੀਆਂ ਨੇ। ਇੱਕੋ ਹੀ ਡਿਜ਼ਾਈਨ ਦੇ ਇਹਨਾਂ ਦੇ ਸਿੰਗ ਨੇ, ਇੱਕੋ ਹੀ ਡਿਜ਼ਾਈਨ ਦੇ ਇਹਨਾਂ ਦੇ ਕੰਨ ਨੇ, ਕੰਨਾਂ ਨੂੰ ਕੰਨ ਮਿਲਿਆ ਲਓ। ਆਹ ਦੇਖ ਸਕਦੇ ਹੋ ਵੀ ਕੋਈ ਵੀ ਘਾਟ ਨਹੀਂ ਬੱਕਰੀਆਂ ਦੇ ਵਿੱਚ, ਨੱਕ, ਬੁੱਲ, ਸਿੰਗੀ ਤੇ ਇੱਕੋ ਹੀ ਪੂਰੀਆਂ ਡਿਜ਼ਾਈਨ ਦੀਆਂ ਨੇ। ਓਡੀ ਓਡੀਆਂ ਲੰਬੀਆਂ, ਓਨੀਆਂ ਓਨੀਆਂ ਉੱਚੀਆਂ ਮਿਣ ਸਕਦੇ ਹੋ, ਆ ਕੇ ਦੇਖ ਸਕਦੇ ਹੋ। ਆ ਵੀ ਲਿਆ ਬਈ ਇਹਦੇ ਨਾਲ ਦੀ ਜੋੜੀ। ਆਹ ਜੋੜੀ ਹੋਰ ਦੇਖੋ ਜੀ, ਮੇਰਾ ਖਿਆਲ ਇਹ ਹੋਣਗੀਆਂ ਤੇਰੀਆਂ ਭਾਈ 37 37 ਇੰਚ ਬੱਕਰੀਆਂ ਜੀ, ਬਿਨਾਂ ਪੀਤਾ ਲਾਏ ਹੋਣਗੀਆਂ ਜੀ 37 37 ਤਾਂ ਨਹੀਂ।
ਹੈਗੀਆਂ, ਹੈਗੀਆਂ ਜੀ, 37 36 ਤਾਂ ਹੈਗੀਆਂ।
ਆਪਣੇ ਲਈ ਪੀਤਾ ਵੀ ਹੈ, ਕੋਈ ਗੱਲ ਨਹੀਂ, ਸ਼ੱਕ ਵੀ ਕਿਸੇ ਭਾਈ ਦੀ ਆਪਾਂ ਮਟਿਆ ਦਾਂਗੇ।
ਡੱਬੀ ਹੋਰ ਹੈ ਨਹੀਂ ਬੜੀ ਤੇਰੇ ਕੋਲ?
ਹਰ ਟਾਈਮ ਆਪਾਂ ਮੌਕੇ ਦਾ ਉੱਲੂ ਸਿੱਧਾ ਕਰਨ ਜਾਣਦੇ ਆ, ਕਿਉਂ ਜੇਬ 'ਚ ਰੱਖਦੇ ਆ, ਸਾਨੂੰ ਤਾਂ ਅਗਲਾ ਕਹਿੰਦਾ ਕੱਢ ਪੀਤਾ।
ਫੇਰ ਉਹ ਵੱਡੀ ਫੜ ਲਿਆ ਲਿਆ। ਹਾਂ ਜੀ,
ਹਾਂਜੀ ਹਾਂਜੀ, 37 36 ਆਰਾਮ ਨਾਲ।
ਹਾਂਜੀ, ਹਾਂ ਜੀ, ਹਾਂ।
ਤੁਹਾਨੂੰ ਤਾਂ ਪਤਾ ਨਾ ਫਿਰ, ਕਿਉਂਕਿ ਕੰਮ ਕਰਦੇ ਹੋ, ਵੀ ਕੋਈ ਵੀ ਘਾਟ ਨਹੀਂ ਪੱਠਾਂ 'ਚ, ਅੱਠ ਦੰਦ ਫਰੈਸ਼ ਹੋਣਗੀਆਂ। ਹਾਂਜੀ ਹਾਂ, ਪੂਰੀ ਟੌਪ ਕੁਆਲਿਟੀ ਜੀ, ਅੱਠ ਦੰਦ ਫਰੈਸ਼ੇ ਨੇ। ਇਹ ਆ ਦੇਖੋ ਜੀ, ਇਹਨੂੰ ਐ ਲਿਖਾ ਦੀ ਵੀਰੇ,
ਲੈ ਜੀ, ਲਓ ਜੀ, ਖੜ ਜੀ, ਇੱਥੇ ਰੱਖੋ ਜੀ।
ਉਹਨੂੰ ਲੈ ਇਹਦੇ ਨਾਲ ਦੀ ਨਹੀਂ, ਜੋੜ ਨੂੰ ਜੋੜ।
ਲਓ ਜੀ, ਕਾਲੀ ਸ਼ੇਰੀ ਇਹਦੇ ਨਾਲ ਹੀ ਸੂਣ ਵਾਲੀ ਸ਼ਾਇਦ ਹੈਗੀ।
ਆਹ ਦੇਖੋ ਜੀ, ਜੋੜ ਨੂੰ ਜੋੜ ਮਿਲਿਆ ਕੇ ਬਾਈ ਬੱਗੇ ਨੇ ਰੱਖੀਆਂ ਨੇ, ਪੂਰੀਆਂ ਵਧੀਆ ਕੁਆਲਿਟੀ ਦੇ। ਇਹ ਵੀ ਗੱਭਣਾ ਨਹੀਂ ਜੀ ਬੱਕਰੀਆਂ ਇਹ ਜੀ, ਇਹ ਦੁੱਧ ਦਿੰਦੀ ਆ 2-2.5 ਮਹੀਨਿਆਂ ਦੀ ਗੱਭਣ।
ਹਾਂ, ਗੱਬਣਾ ਨਹੀਂ, ਆਹ ਤਾਂ ਦੁੱਧ ਦਿੰਦੀ ਆ ਜੀ। ਹਾਂਜੀ,
ਦੇਖ ਸਕਦੇ ਹੋ ਬੱਕਰੀ ਪੂਰੇ ਮੰਥ ਦੀ ਬੱਕਰੀ ਆ, ਪੂਰੇ ਮੰਥ ਦਾ ਕੰਨ ਹੈ, ਲੰਬਾ ਚੌੜਾ ਤੇ ਚਿੱਟੀ ਅੱਖ ਦੀਆਂ ਬੱਕਰੀਆਂ, ਜਮਾਂ ਤੋਤਿਆਂ ਵਰਗੇ ਨੱਕ ਨਕੌੜੇ, ਨੱਕਾਂ ਤੇ ਡੱਬ, ਦੋਵਾਂ ਦੇ ਇੱਕ ਸਿਆਰ, ਇੱਕੋ ਹੀ ਰੰਗ, ਇੱਕੋ ਹੀ ਮੜੰਗਾ। ਛੱਡੋ ਜੀ।
ਇੱਕ ਮਿੰਟ ਪਹਿਲਾਂ, ਹੁਣ ਹੋਰ ਨਾ ਲਿਆਓ, ਖੜ ਜਾ,
ਆਹ ਆਹ ਦੇਖੋ ਜੀ, ਇੱਕ ਹੋਰ ਜੋੜੇ ਨੂੰ ਜੋੜਾ ਆ ਗਿਆ, ਜੋੜੀ ਗੱਲ ਜੋੜਾ,
ਥੋੜੀ ਕਰ ਥੋੜਾ।
ਘੋੜੀ ਮਗਰ ਪਿੱਛੇ। ਇਹ ਲਓ ਜੀ, ਦੇਖੋ ਜੀ, ਆਹ ਚਿਤਲੀਆਂ ਸ਼ੇਰੀਆਂ, ਕਾਲੀਆਂ ਸ਼ੇਰੀਆਂ ਜਿਨ੍ਹਾਂ ਨੂੰ ਕਹਿੰਦੇ ਨੇ ਹਨ, ਇਹ ਵੀ ਅੰਬਰਸਰੀਆਂ।
ਹਾਂ ਜੀ,
ਰੰਗਾਂ ਦਾ ਫਰਕ ਜ਼ਰੂਰ ਹੈ, ਬੱਕਰੀ ਸਾਰੀ ਪੰਜਾਬ ਦੇ ਵਿੱਚ ਅੰਬਰਸਰੀ ਗਿਣੀ ਜਾਂਦੀ ਹੈ, ਹੋਰ ਬਰੀਡ ਕੋਈ ਨਹੀਂ, ਇਹ ਲੋਕਾਂ ਦੀ ਬਣਾਈ ਹੋਈ ਬਰੀਡ ਹੈ ਸਾਡੀ ਵਪਾਰੀਆਂ ਦੀ।
ਹਾਂ ਜੀ,
ਕੋਈ ਕਹਿੰਦਾ ਡੱਬੀ ਹੈ, ਕੋਈ ਕਹਿੰਦਾ ਕਾਲੀ ਹੈ, ਜੋ ਕਿ ਅੰਬਰਸਰੀ ਬੱਕਰੀ ਹੈ ਉਹਦਾ ਕੰਨ ਵੱਤਦਾ ਹੀ ਹੁੰਦਾ।
ਹਾਂਜੀ, ਹਾਂਜੀ, ਠੀਕ ਹੈ ਜੀ।
ਬਹੁਤੀਆਂ ਲੀਰਾਂ ਲਟਕਾਉਣ ਦਾ ਵੀ ਕੋਈ ਫਾਇਦਾ ਨਹੀਂ, ਪੈਰਾਂ ਥੱਲੇ ਦਬੀ ਜਾਂਦੀਆਂ ਨੇ, ਪਾਣੀ 'ਚ ਕੰਨ ਭਿੱਜੀ ਜਾਂਦੇ ਨੇ।
ਫਾਇਦਾ ਨਹੀਂ, ਸਹੀ ਗੱਲ ਹੈ ਜੀ। ਜੀ ਹਾਂਜੀ, ਸਹੀ ਗੱਲ, ਠੀਕ ਹੈ ਜੀ।
ਕਿਉਂ ਜੀ? ਵੀ ਬੱਤ ਨੂੰ ਬੱਤੇ ਚੱਲਦਾ।
ਚੱਲ ਜੀ,
ਆਹ ਦੇਖੋ ਜੀ, ਕੈਸੀ ਵਧੀਆ ਬੱਕਰੀ ਆ ਕੁਆਲਿਟੀ ਦੀ, ਗੱਬਣਾ ਨੇ 2-2 2.5-2.5 ਮਹੀਨਿਆਂ ਦੀਆਂ।
ਲਓ ਜੀ, ਆ ਗਈਆਂ ਲੋਹੀਆਂ ਪੱਠਾਂ ਜੀ।
ਕਿਉਂ ਸਮਾਂ ਘੱਟ ਹੈ, ਆਪਾਂ ਨੇ ਥੋੜ੍ਹਾ ਜਿਹਾ ਇਹਨਾਂ ਦੀ ਇੰਟਰਵਿਊ ਕਰਨੀ ਹੈ ਕਦਾ ਕਦਾ।
ਠੀਕ ਹੈ ਜੀ।
ਵੀਡੀਓ ਦੇ ਵਿੱਚ ਮੈਨੂੰ ਕੋਈ ਐ ਨਾ ਕਹਿ ਦੇ ਬਾਈ ਦੇਖ ਕੇ ਵੀਡੀਓ ਵੀ ਰਾਜੂ ਰਾਂਦ ਕੱਢਦਾ।
ਨਾ ਕੋਈ ਨਹੀਂ ਜੀ, ਕੋਈ ਨਹੀਂ, ਸਮੇਂ ਦਾ ਕੋਈ ਨਹੀਂ, ਕੋਈ ਨਹੀਂ।
ਰਾਂਦ ਨਹੀਂ, ਸਮੇਂ ਦਾ ਟਾਈਮ ਹੈ।
ਆ ਲੋਹੀਆਂ ਆ ਗਈਆਂ ਜੀ।
ਹਾਂ, ਆਹ ਲੋਈਆਂ ਦੀ ਜੋੜੀ ਹੈ ਜੀ ਇਹਨਾਂ ਦੀ, ਇੱਕ ਸਿਆਰ ਮੜੰਗਾ।
ਲਓ ਜੀ।
ਆਹ ਦੇਖ ਲਓ ਜੀ, ਜਮਾ ਨਕਸ਼ੇ ਨੂੰ ਨਕਸ਼ਾ, ਤੋਤਿਆਂ ਵਰਗੀਆਂ ਵੀ ਇੱਕ ਨੂੰ ਵੀ ਨਹੀਂ ਪਛਾਣ ਸਕਦਾ ਜਮੀ, ਵੀ ਪਤਾ ਨਹੀਂ ਦੋਏ ਭੈਣਾਂ ਹੀ ਹੋਣ ਮੇਰਾ ਖਿਆਲ।
ਹੁਣ ਕਾਲੀਆਂ ਲਿਆਓ। ਹਾਂ ਜੀ। ਪਲੂਆਂ ਨਹੀਂ, ਹਾਂ।
ਵੇਚੋਗੇ ਜੀ ਇਹਨਾਂ ਨੂੰ?
ਨਾ, ਰੱਖੀ ਨੇ।
ਹੈ?
ਰੱਖੀ ਨਹੀਂ।
ਅੱਛਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਦੀਨਾ ਨਗਰ ਵਾਲੇ ਲੋ ਲਿਆਏ ਹੋਵੇ।
ਨਾ, ਇਹ ਅੱਜ ਹੀ ਲਈਆਂ ਨੇ ਜੀ, ਇਹ ਤਾਂ ਅੱਜ ਹੀ ਲਈਆਂ ਨੇ।
ਸਤਲੁਜ ਤੋਂ ਪਾਰ ਟੱਪ ਕੇ ਰਾਤ ਨੂੰ ਕਿਸ਼ਤੀ ਚਾੜੀਆਂ ਹੁਣ।
ਇਹ ਅੱਜ ਹੀ ਉਰੀ ਲਈਆਂ ਨੇ ਜੀ ਅੱਜ ਹੀ।
ਉਰੀ ਲਈਆਂ ਨੇ?
ਹਾਂ, ਇਹ ਤਲਵੰਡੀ ਵਾਲੇ ਕਾਲੇ ਤੋਂ ਲਈਆਂ ਨੇ ਜੀ।
ਕਿੱਧਰੋਂ ਕੱਢਿਆ ਤੋਹਫਾ? ਅੱਛਾ, ਤਲਵੰਡੀ ਵਾਲੇ ਕਾਲੇ ਤੋਂ।
ਹਾਂ ਜੀ।
ਹਾਂ, ਕਾਲਾ ਉਰੇ ਨਹੀਂ ਫਿਰਦਾ?
ਉਹ ਉੱਥੇ ਫਿਰਦਾ ਜੀ, ਹਾਂ।
ਆ ਬੈਠਾ ਹੈਗਾ ਨਹੀਂ?
ਇਹਦਾ ਭਾਈ ਆ, ਇਹਦਾ ਭਾਈ ਆ, ਜੱਗੀ ਦਾ ਭਾਈ ਤੋਂ ਲਈਆਂ ਨੇ।
ਹਾਂ ਹਾਂ ਹਾਂ, ਉਰੇ ਜੇ ਖੜਾ ਸੀ।
ਹਾਂ ਹਾਂ, ਜੱਗੀ ਦੇ ਭਾਈ ਤੋਂ ਲਈਆਂ ਨੇ ਜੀ। ਇੱਕ ਮਿੰਟ, ਇੱਕ ਮਿੰਟ।
ਕੇਸ ਤਾਂ ਕਰੜਾ ਹੀ ਹੋਇਆ ਹੋਣਾ ਇਹ।
ਕੈੜੇ ਹੀ ਹੋਇਆ ਜੀ, ਹਾਂ। ਇਹ ਲੱਖ ਦੀਆਂ ਲਈਆਂ ਨੇ ਜੀ, ਝੂਠ ਕਿਉਂ ਬੋਲਣਾ।
ਹਾਂ, ਦੋਏ ਬੱਚੇ ਕਹੇ ਨੇ ਜੀ?
ਹਾਂ ਜੀ। ਹੈ ਬੱਚੇ ਨਹੀਂ ਇਹਨਾਂ ਮਾਰ ਹੈਗੇ ਜੀ।
ਇਹ ਦੇਖ ਸਕਦੇ ਹੋ ਜੀ, ਲੱਖ ਦੀਆਂ ਆਈਆਂ ਨੇ ਜੋੜੀ, ਨਕਸ਼ੇ ਨੂੰ ਨਕਸ਼ਾ ਮਿਲਿਆ ਕੇ।
ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ ਬਾਈ ਰਾਜੂ, ਲੈ।
ਆ ਜਾਓ ਜੀ, ਆ ਜਾਓ। ਇਹ ਆਹ ਦੇਖੋ ਜੀ ਬੱਕਰੀਆਂ ਕਬੂਤਰੀਆਂ ਵਰਗੀਆਂ, ਜਿਨ੍ਹਾਂ ਨੂੰ ਕਹਿੰਦੇ ਨੇ ਕਬੂਤਰੀਆਂ ਦੇ ਬੱਚੇ। ਨੱਕਾਂ ਦੀਆਂ ਵੀ ਸੁਨੱਖੀਆਂ ਤੇ ਸਿੰਗੀ ਦੀਆਂ ਵੀ, ਅੱਖਾਂ ਦੀਆਂ ਵੀ, ਨਕੌੜੇ ਦੀਆਂ ਵੀ, ਤੇ ਦੰਦ ਵੀ ਦਿਖਾਉਨੇ ਆ ਤੁਹਾਨੂੰ।
ਡੱਬੀ ਲਓ ਜੀ, ਦੇਖੋ ਦੇਖੋ, ਅੱਠ ਅੱਠ ਦੰਦ ਜੀ।
ਲੈ, ਅੱਠ ਦੰਦ ਫਰੈਸ਼ ਪੂਰੀਆਂ ਵਧੀਆ। ਇਹਦੇ ਕਿਵੇਂ ਨੇ ਜੀ ਦੰਦ?
ਅੱਠ ਦੰਦ ਫਰੈਸ਼ ਆ ਜੀ।
ਇਹ ਵੀ ਅੱਠ ਦੰਦ ਫਰੈਸ਼ ਹੈ, ਜੋੜੀ ਐਨ ਪੂਰੀ।
ਝੂਠ ਥੋੜੀ ਬੋਲਣਾ ਆਪਾਂ ਜੀ। ਕਰ ਲਓ ਜੀ, ਲਿਆ ਲਿਆ।
ਬਾਈ ਬੱਗੇ ਖਾਨ ਦੀਆਂ ਰੱਖੀਆਂ ਹੋਈਆਂ ਨੇ ਜੋੜੀਆਂ ਮਲਿਆ ਮਲਿਆ, ਪਿੰਡ ਸੰਘੈਣ ਦੇ ਵਿੱਚ, ਜ਼ਿਲ੍ਹਾ ਕੋਟਲਾ।
ਹਾਂ ਜੀ, ਮਲੇਰਕੋਟਲਾ ਜੀ।
ਹਾਂ, ਮਲੇਰਕੋਟਲਾ ਜ਼ਿਲ੍ਹਾ, ਪਿੰਡ ਸੰਘੈਣ, ਜੋੜੀਆਂ ਮਲਿਆ ਮਲਿਆ।
ਹਾਂ ਜੀ। ਹਾਂ ਜੀ।
ਜਿਹਨੇ ਕਿ ਕਰਾਰੇ ਪੈਸੇ ਲਾਉਣੇ ਹੋਣ ਤਾਂ ਜਾ ਕੇ ਬਾਈ ਬੱਗੇ ਨੂੰ ਮਿਲੋ, ਬੱਗੇ ਦੇ ਨਾਲ ਸੰਪਰਕ ਕਰੋ, ਜਿਹਨੇ ਚੰਗੀ ਕੁਆਲਿਟੀ ਦੇ ਪਸ਼ੂ ਲੈਣੇ ਨੇ।
ਹਾਂ ਜੀ। ਹਾਂ ਜੀ। ਠੀਕ ਹੈ ਜੀ।
ਨਹੀਂ ਉਹੀ ਮਿੰਗਣਾ ਸੰਭਰਨ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ, ਠੀਕ ਠੀਕ ਹੈ ਜੀ।
ਕਿਉਂ ਜੀ? ਹਾਂ, ਚੰਗੀ ਨੂੰ ਤਾਂ ਚੰਗੇ ਭਾਗ ਲੱਗਣਗੇ ਬਾਈ, ਚੰਗੇ ਮੇਮਨੇ ਜੰਮਣਗੀਆਂ, ਚੰਗੇ ਬੱਚੇ ਵੇਚੇਗਾ, ਚੰਗਾ ਦੁੱਧ ਦੇਣਗੀਆਂ 5-5 ਕਿਲੋ।
ਸਹੀ ਗੱਲ ਹੈ ਜੀ। ਸਹੀ ਗੱਲ ਹੈ। ਦੇਣੀ ਹੈ ਜੀ।
ਇਹ 5-5 ਕਿਲੋ ਦੇਣ ਵਾਲੀਆਂ ਨੇ ਜੀ।
ਹੁਣ ਫੋਟੋ ਲਾਉਣੀ ਆ। ਦੇਖ।
ਆਹ ਦੇਖੋ ਜੀ ਪੂਰੀਆਂ ਕਾਲੀਆਂ ਡੰਜ, ਪੂਰੇ ਚੌੜੇ ਕੰਨ ਤੇ ਲੰਬੇ ਕੰਨ, ਤੋਤਿਆਂ ਵਰਗੇ ਨੱਕ, ਸਿੰਗੀ ਤੇ ਮੜੰਗਾ।
ਕਾਲੀਆਂ ਇਹਦੇ ਨਾਲ ਦੂਜੀ ਫੜ ਲਈ, ਦੂਜੀ ਪੱਠ ਵੀ ਲਿਆ ਉਹਦੇ ਨਾਲ ਦੀ ਕਾਲੀ।
ਇਹਨਾਂ ਦਾ ਨਾਮ ਹੈ ਜੀ ਜੋੜੀਆਂ ਮਲਿਆ ਮਲਿਆ ਰੱਖੀਆਂ ਹੋਈਆਂ।
ਆਏ ਲੱਗੇ ਤੂੰ ਖੜ ਜਾ ਇੱਥੇ ਨਾਲ ਹੀ, ਉਰੀ ਖੜ ਜਾ, ਨਾਲ ਹੀ ਖੜ ਜਾ ਮੇਰੇ ਉਰੀ ਆ। ਇੱਥੇ ਖੜ ਜਾ, ਖੜ ਲੋਟ ਹੋ ਕੇ ਇੱਧਰ ਨੂੰ ਮੂੰਹ ਕਰ, ਸਿੱਧਾ ਜਿਹਾ ਹੋ ਕੇ।
ਲੋਕ ਕਹਿੰਦੇ ਨੇ ਅਸੀਂ ਜੋੜੀਆਂ ਮਲਿਆਉਂਦੇ ਆ, ਜੋੜੀਆਂ ਮਲਿਆਉਂਦੇ ਮਲਿਆਉਂਦੇ ਉਮਰ ਲੰਘ ਜਾਂਦੀ ਹੈ, ਪਰ ਜੋੜੀ ਨਹੀਂ ਮਿਲਦੀ।
ਹਾਂ ਜੀ। ਸਹੀ ਗੱਲ ਹੈ।
ਐਨੇ ਬੰਦਾ ਬੁੜਾ ਹੋ ਕੇ ਮਰ ਜਾਂਦਾ ਹੈ।
ਹਾਂ ਜੀ, ਬੁੜਾ ਬੁੜਾ ਹੋ ਗਿਆ ਸਾਡਾ ਉਹਦੇ ਹੁਣ ਤੁਹਾਨੂੰ ਪਤਾ ਹੈ।
ਉਹ ਬੁੜਾ ਬੁੜਾ ਹੋ ਗਿਆ ਜੋੜੀਆਂ ਮਲਿਆਉਂਦਾ ਮਲਿਆਉਂਦਾ, ਮੁੰਡਿਆਂ ਨੇ 2 ਸਾਲ 'ਚ ਜੋੜੀਆਂ ਮਲਿਆਤੀਆਂ ਹੈ, ਕਮਾਲਾਂ ਕਰਤੀਆਂ ਜਮਾਂ।
ਹਾਂ ਹਾਂ ਜੀ। ਹਾਂ ਹਾਂ, ਮਿਲ ਜਾਂਦੀਆਂ ਜੀ। ਹਾਂ ਜੀ। ਆ ਇੱਧਰ ਆ ਗਈਆਂ ਜੀ ਦੋ ਭੈਣਾਂ। ਲਓ ਜੀ, ਲਓ ਜੀ,
ਹਾਂ, ਆਹ ਡੱਬੀ ਦਿਖਾਓ ਜੀ। ਦੇਖੋ ਜੀ, ਗਾਜ ਗਾਜ ਦੇ ਕੰਨ ਇਹਦੇ ਨੇ, ਜਿਹਨੂੰ ਕਿ ਅਸਲੀ ਬੱਕਰੀ ਕਹਿੰਦੇ ਨੇ।
ਲਓ ਜੀ।
ਸਲਾਮ ਅਲੈਕਮ ਜੀ। ਹਾਂਜੀ ਹਾਂਜੀ, ਜਿਹਦਾ ਕਿ ਅੱਜ ਮੇਰਾ ਖਿਆਲ ਮੈਂ ਬਿਨਾਂ ਮਿਣੀ ਦੱਸਦਾ ਨਾ ਵੀ 17 ਇੰਚੀ ਕੰਨ ਹੋਣਾ ਹੈ ਜੀ, ਆਰਾਮ ਨਾਲ ਹੈ ਜੀ।
ਹਾਂਜੀ, ਠੀਕ ਹੈ ਜੀ। ਉਹ ਦੂਜੀ ਕਾਲੀ ਪੱਠ ਲੈ ਕੇ ਆਇਆ ਫੜ ਕੇ
ਚਲੋ ਉਹ ਵੀ ਕੋਈ ਗੱਲ ਨਹੀਂ, ਆਪਾਂ ਸ਼ੱਕ ਮਟਿਆਲਾ ਨੇ ਆ ਜੀ, ਹੈਗਾ ਪੀਤਾ ਹੈ।
ਬਾਈ ਵਾਲੀ ਪੱਠ ਮਾਰੂ ਛੱਡ ਦੇ ਚਾਂਟਾ ਕੰਨ ਤੇ ਭੈਣ ਦੇ ਲੜੇ।
ਪਤਾ ਨਹੀਂ ਕਾਹਦਾ ਸਕਦਾ, ਜਿਹੜੀ ਲਵੇ ਖੜਨ ਵਾਲੀ ਉਹ ਲੈ ਕੇ ਨਹੀਂ ਆਉਂਦੀ।
ਆਹ ਲਓ ਜੀ,
ਇਹਨੂੰ ਦੂਜੀ ਨੂੰ ਫੜਾਈ ਜਾਂਦੇ ਨੇ ਭੈਣ ਦੇ ਖਸਮ। ਇਹ ਖੜਦੀ ਆ ਲਵੇ ਇਹ?
18.5 18.5 ਹੋ ਗਿਆ ਜੀ।
ਸਹੀ ਹੈ, ਸਹੀ ਹੈ।
ਮੈਂ 17 ਕਿਹਾ ਸੀ। ਇੱਥੇ ਚੜਾਈ ਵੀ ਮਿਣੋ ਜੀ, 6.5 ਇੰਚ ਹੋਣਾ ਜੀ ਮੇਰਾ ਖਿਆਲ,
ਲੈ ਖੜੂਗੀ ਨਹੀਂ ਜਿੰਨਾ ਮੈਂ ਦੇਖਾ ਖੜਦੀ ਆ ਲਵੇ।
6 6 6.5
ਆ ਜਾ ਹੁਣ ਖੜਨਾ ਲਵੇਂਗੀ ਪਰਨਾ ਕਿੱਥੇ ਤੇਰਾ?
6.5 ਜੀ।
ਪਰਨਾ ਕਿੱਥੇ ਤੇਰਾ ਮੀਟਰ?
ਇਹ ਲਓ ਜੀ, ਛੱਡ ਦਿਓ, ਉਹ ਵੀ ਲਿਆਓ ਜੀ ਦੂਸਰੀ।
ਲਓ ਜੀ, ਲੈ ਦੇਖੋ ਕਾਲੀਆਂ ਪੱਠਾਂ ਆ ਗਈਆਂ। ਲਓ ਜੀ, ਆ ਵੀ ਕਰ ਲਓ ਕੋਈ ਨਾ।
ਤੇ ਇਹਦੇ ਜੋੜੇ ਦੀ ਇੱਕ ਆਤੀ ਜੀ ਪੱਠ ਬਾਈ ਬੱਗੇ ਦੀ ਦੇਖ ਸਕਦੇ ਹੋ, ਬਹੁਤ ਸੁਨੱਖੀ।
ਹਾਂ ਜੀ, ਇਹ ਮਾਂ ਜੀ, ਉਹ ਧੀ ਆ ਗਈ।
ਅੱਛਾ, ਉਹਦੀ ਮਾਂ ਹੈ, ਉਹ ਧੀ ਹੈ ਜੀ।
ਹਾਂ ਹਾਂ ਜੀ,
ਮਾਵਾਂ ਧੀਆਂ ਇੱਕੋ ਹੀ ਕੁਆਲਿਟੀ ਦੇ ਨੇ, ਜਿਵੇਂ ਇੱਕੋ ਹੀ ਸੰਚੇ ਚੋਂ ਪੈਦਾ ਕਰੀਆਂ ਹੋਣ ਬੰਦੇ ਨੇ।
ਠੀਕ ਹੈ ਜੀ। ਹਾਂ, ਰੱਬ ਪੈਦਾ ਦਾ ਰੱਬ ਕਰਨ ਵਾਲਾ ਜੀ।
ਬਹੁਤ ਕੁਆਲਿਟੀ ਵਧੀਆ ਦੀਆਂ ਰੱਖੀਆਂ ਨੇ ਬੱਕਰੀਆਂ।
ਹਾਂ ਹਾਂ ਜੀ। ਲਓ ਜੀ, ਆਹ ਦੇਖੋ, ਆਹ ਦੋਏ ਭੈਣਾਂ ਦੇਖੋ ਜੀ ਕਾਲੀ।
ਹੋਰ ਲਿਆਓ ਜੀ ਕਿਰਾ। ਆਹ ਦੋਏ ਭੈਣਾਂ ਨੇ ਜੀ, ਨਕਸ਼ੇ ਨੂੰ ਨਕਸ਼ਾ।
ਚਾਰ ਭੈਣਾਂ ਨੇ ਊਂ ਤਾਂ ਜੀ, ਆਹ ਦੇ ਦੋ ਇੱਧਰ ਲੈ।
ਅੱਛਾ, ਦੋ ਆ ਖੜੀਆਂ ਨੇ ਓਟ 'ਚ, ਇੱਕੋ ਹੀ ਮਾਂ ਦੀਆਂ ਨੇ ਜੀ, ਇੱਕੇ ਸੂਏ ਦੀਆਂ ਨੇ।
ਹਾਂ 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 ਜੀ, ਇੱਕੋ ਹੀ ਮਾਂ ਦੀਆਂ ਚਾਰ ਨੇ ਜੀ। ਹੈਂ, ਇੱਕ ਸੂਏ ਦੀਆਂ ਜੀ ਚਾਰ ਪੱਠਾਂ।
ਇੱਕ ਸੂਏ ਦੀਆਂ ਚਾਰ ਪੱਠਾਂ ਜੰਮੀਆਂ ਨੇ ਜੀ ਬੱਕਰੀ ਨੇ, ਇੱਕ ਸੂਏ 'ਚ ਪਾਲ ਕੇ ਤਿਆਰ ਕਰਤੀਆਂ।
ਹਾਂ ਜੀ, ਕਰਤੀਆਂ
ਕਮਾਲ ਕਰਤੀ ਬੱਕਰੀ ਨੇ।
ਆ ਲਗਾ ਦਿੰਦੀਆਂ ਨੇ ਚਾਰ ਹਜੇ ਆਪਾਂ ਚਾਰ ਪਾਲਤੇ ਜੀ, ਦੇਖ ਲਓ ਫਿਰ।
ਜਨਾਨੀ ਤੋਂ ਛੇਤੀ ਦੋ ਬੱਚੇ ਨਹੀਂ ਪਲਦੇ, ਬੱਕਰੀ ਨੇ ਚਾਰ ਪਾਲਤੇ। ਜਨਾਨੀ ਦੇ ਦੋ ਹੋ ਜਾਣ ਤਾਂ ਚੁੰਗਣੀ ਚੰਗਾਉਂਦੀ ਹੈ ਇੱਕ ਨੂੰ ਵਿਚਾਰੀ, ਵੀ ਚੱਲ ਮੇਰਾ ਬੱਚਾ ਪਲ ਜੇ।
ਉਂਗਣੀ ਚੋਂ। ਹਾਂ ਜੀ, ਹਾਂ ਜੀ, ਹਾਂ ਜੀ।
ਇਹ ਦੇਖ ਲਓ ਜੀ ਕੈਸੀਆਂ ਕੁਆਲਟੀਆਂ ਵਧੀਆ ਤੋਂ ਵਧੀਆ ਦੇਖ ਸਕਦੇ ਹੋ ਬਾਈ ਬੱਗੇ ਦਾ ਮਾਲ। ਤੇ ਨਾਲੇ ਪੁੱਛੋ ਅਸਮੇ ਦਾ ਹਾਲ, ਕਿ ਉਹ ਥੋੜਾ ਜਿਹਾ ਵਿਚਾਰਾ ਬਿਮਾਰ ਰਹਿੰਦਾ।
ਹੂੰ ਠੀਕ ਹੈ ਜੀ।
ਆਹ ਦੇਖੋ ਜੀ ਬੱਕਰੀਆਂ ਦੀਆਂ ਜੋੜੀਆਂ ਮਿਲਿਆ ਮਿਲਿਆ, ਪਹਿਲੇ ਪਹਿਲੇ ਸੂਏ ਸੂਈਆਂ ਹੋਈਆਂ ਨੇ।
ਇਹਦੇ ਮਗਰ ਕਿਹੜੀ ਇੱਛਾ ਪਊ ਉਹਦਾ।
ਇਹ ਦੇਖੋ ਜੀ ਪਲੂਣਾ ਪੱਠਾਂ ਨੇ ਜੀ, ਹਾਂ ਦੁੱਗੀਆਂ
ਹਾਂਜੀ, ਦੁੱਗੀਆਂ ਨੇ ਜੀ ਬਸ ਦੰਦਾਂ ਜੀ। ਲਓ ਜੀ,
ਕੁਆਲਿਟੀ ਦੀਆਂ ਪੱਠਾਂ।
ਲਓ ਜੀ ਬਾਈ, ਫੋਟੋ ਲਾਈ ਹੁਣ ਬਾਈ ਨੂੰ ਕਹਿਣਾ ਮੈਂ।
ਇਹ ਦੇਖੋ ਜੀ ਕੰਨ ਦਾ ਕੋਈ ਲੇਖਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ,
ਹੋਰ ਲਿਆਓ ਜੀ ਇੱਕ ਅੱਧੀ ਜਿਹੜੀ ਕੋਈ ਹੈਗੀ ਆ ਇਹਦਾ ਬਣਾਤੀ।
ਲਿਆ ਕੱਢ ਲਿਆ, ਬਣਾਤੀ ਇਹਦੀ, ਹੋਰ ਕੱਢ ਲਿਆ,
ਹਾਂਜੀ ਹਾਂਜੀ, ਇੱਕ ਅੱਧੀ ਵਾਰ ਲਿਆਓ, ਫਿਰ ਵੀਡੀਓ ਐਂਡ ਕਰਾਂਗੇ। ਬੱਕਰਾ ਹੋਰ ਲਿਆਇਓ।
ਫੋਟੋ ਲਾ ਲਾਂਗੇ ਫਿਰ ਹੋਰ ਫੜ ਲਿਆ।
ਹਾਂ, ਪੰਜ ਚਾਰਾਂ ਦੀ।
ਆ ਫੜ, ਆ ਫਾੜਾ ਪੱਠਾ ਕਰ ਲਾ। ਕਾਲੀਆਂ ਦੋ ਕਿੱਥੇ ਨੇ? ਕਿੱਥੇ ਆ ਕਾਲੀ ਪੱਠ ਦੂਜੀ? ਲਿਆ ਰਿਆ ਕੋਲ ਲੈ ਆ ਜਾ ਵੀਰੇ,
ਫੈੜਾਂ ਪੱਠਾਂ ਦੋਨੇ ਘਾ ਆ ਗਏ।
ਹਾਂ ਖੀਰੀਆਂ ਨੀ, ਕਿਆ ਬਾਤ ਹੈ, ਕਿਆ ਬਾਤ ਹੈ।
ਲਵੇ ਕਰ ਲੈ ਲਓ ਜੀ, ਲੈ
ਇੱਕ ਦੁੱਗੀ ਹੋਊ ਤਾਂ ਇੱਕ।
ਇਹ ਦੁੱਗੀ ਹੈ ਜੀ, ਇਹ ਵੀ ਦੁੱਗੀਆਂ।
ਦੋਏ ਦੁੱਗੀਆਂ ਨੇ, ਦੋਏ ਦੁੱਗੀਆਂ ਨੇ ਜੀ, ਦੋਏ ਦੁੱਗੀਆਂ ਨੇ, ਇਸ਼ਰਾ ਕਰਿਆ ਪਿਆ।
ਹਾਂ ਹਾਂ ਹਾਂ, ਕਿਆ ਬਾਤ ਹੈ। ਕਿੱਧਰੋਂ ਕੱਢ ਲਏ ਤੋਹਫੇ, ਪੇਟੀ 'ਚ ਲੁਕੋ ਕੇ ਰੱਖੇ ਨੇ ਹੈਂ।
ਇਹ ਘਰ ਦੀਆਂ ਨੇ ਜੀ। ਹਾਂ ਜੀ, ਇਹ ਪਹਿਲੀ ਕਿਰੀ ਲਿਆਏ ਆ ਜੀ ਆਪਾਂ, ਘਰ ਦੀਆਂ ਪਾਲੀਆਂ ਨੇ ਆਪਾਂ ਜੀ।
ਇਹ ਨੇ ਜੀ ਘਰ ਦੀਆਂ ਪਾਲੀਆਂ ਹੋਈਆਂ।
ਦੋ ਦਰਸੀ ਲੈ ਕੇ ਤੀਏ ਰੋਜੇ ਤੇ ਜੀ 1,70,000।
ਅੱਛਾ ਜੀ, ਆਹਾ ਦਰਸ਼ੀ ਲੱਖੇ ਵਾਲਾ, ਕਮਾਲਾਂ ਕਰਤੀਆਂ ਜਿਵੇਂ।
ਲੱਖੇ ਵਾਲਾ। ਹਾਂ ਜੀ, ਹਾਂ ਜੀ,
ਇਹਨਾਂ ਚੀਜ਼ਾਂ ਦੇ ਮੁੱਲ ਪੈਂਦੇ ਨੇ ਜੀ, ਦੇਖ ਸਕਦੇ ਹੋ ਤੁਸੀਂ।
ਹਾਂ ਆਪਾਂ ਦਿਖਾਉਂਦੇ ਨਹੀਂ।
ਆਲਾ ਕਹਿੰਦਾ ਬੱਕਰੀਆਂ, ਬੱਕਰੀਆਂ ਦਾ ਹਰ ਕੋਈ ਹੀ ਰੱਖਦਾ, ਚੀਜ਼ ਦਾ ਮੁੱਲ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ
ਜਿੱਥੇ ਮਰਜ਼ੀ ਜਾ ਖਰੀਦ, ਜਿਹੜੀ ਚੀਜ਼ ਪਸੰਦ ਆ ਗਈ, ਸ਼ੌਂਕ ਦਾ ਕਿਹੜਾ ਮੁੱਲ ਹੈ ਭਾਈ, ਠੀਕ ਹੈ ਨਾ।
ਜਾਂ ਫਿਰ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਲੈ ਲਓ ਜੀ, ਹਾਂ ਜੀ, ਲੱਗਦੇ ਨੇ, ਸਹੀ ਗੱਲ ਹੈ ਜੀ।
ਆਲਾ ਕਹਿੰਦਾ ਇੰਨੇ ਲੱਖ ਮੰਗ ਲਏ, ਲੱਖ ਕਿਸੇ ਗੱਲ ਤੇ ਲੱਗਦੇ ਨੇ ਜਨਾਬ। ਆਹ ਦੇਖੋ ਜੀ, ਇੱਕ ਸਿੰਗੀ ਦੀਆਂ, ਇੱਕ ਮੂੰਹ ਦੀਆਂ, ਇੱਕ ਕੰਨ ਦੀਆਂ, ਬਹੁਤ ਚੰਗੀ ਜਾਤ ਦੀਆਂ ਪੱਠਾਂ ਨੇ।
ਹਾਂਜੀ, ਕੰਨ ਦੀ
ਲਓ ਜੀ, ਇੱਕ ਦੋ ਜਿਹੜੀ ਕੋਈ ਚੰਗੀ ਆ ਹੋਰ ਫੜ ਲਿਓ, ਬਾਕੀ ਵੀਡੀਓ the and ਕਰਾਂਗੇ।
ਮੈਂ ਕਹਿੰਦਾ ਫੋਟੋਆਂ ਲਾ ਲਓ ਜੀ ਹੁਣ।
ਫੋਟੋਆਂ ਲਾ ਲਓ ਜੀ ਚਾਹੇ।
ਹੈਂ, ਲੈ ਬੜੀਆਂ ਬੱਕੀਆਂ ਫੜ ਕੇ ਫੋਟੋਆਂ ਲਾ ਲਓ। ਹੈਂ, ਹੋਰ ਬਣਾਈਏ ਹੈਂ? ਐਂ ਕਰ ਲਾ, ਹਾਂ। ਫੋਟੋ ਲਾਈਏ ਹੁਣ, ਫੋਟੋ ਲਾ ਲਈਏ। ਉਹ ਲਾਣੇਦਾਰ ਕੋਲ ਖੜਾ ਲਾਂਗੇ। ਲਿਆ ਫੜ ਕੇ, ਹਾਂ ਬਸ ਲੈ, ਲਿਆ ਰੇ ਪੂਰੀਆਂ ਦੋਏ। ਹਾਂਜੀ।
ਕਿਉਂ ਇਹਨਾਂ ਦੀ ਯਾਦ ਦੇ ਵਿੱਚ, ਬਜ਼ੁਰਗ ਬੰਦੇ ਨੇ ਇਹ।
ਹਾਂਜੀ। ਹਾਂਜੀ।
ਉਹ ਗੱਲ ਹੈ, ਕਹਿੰਦਾ ਤੈਂ ਬੰਦਿਆ ਨਹੀਂ ਆਉਣਾ, ਉਹ ਯਾਦਾਂ ਮੁੜ ਮੁੜ ਆਉਣਗੀਆਂ।
ਆਪਾਂ ਉਦੋਂ ਸਿੱਧਾ ਝਾਂਕਲਾ।
ਤੈਂ ਬੰਦਿਆ ਨਹੀਂ ਕਹਿੰਦਾ ਆਉਣਾ, ਯਾਦਾਂ ਮੁੜ ਮੁੜ ਆਉਣਗੀਆਂ।
ਸਹੀ ਗੱਲ ਹੈ ਜੀ।
ਇਹ ਬੰਦੇ ਦੀ ਯਾਦਗਾਰੀ ਦੇ ਵਿੱਚ ਵੀ ਇਹ ਇਨਸਾਨ ਨੇ ਨਾਮ ਕਮਾਇਆ ਜ਼ਿੰਦਗੀ ਦੇ ਵਿੱਚ, ਬੱਕਰੀਆਂ ਦੇ ਵਿੱਚ ਰੋਟੀ ਰਿਜ਼ਕ ਖਾਦਾ, ਬੱਚੇ ਪਾਲੇ, ਘਰ ਮਕਾਨ ਬਣਾਏ, ਸਾਰੇ ਖਾੜੇ ਇਹਨਾਂ ਨੇ ਕਰਕੇ ਤਿਆਰ ਦਿੱਤੇ ਨੇ।
ਹਾਂਜੀ। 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 ਬਣਾਏ ਜੀ। ਤਿਆਰ, ਹਾਂਜੀ ਹਾਂਜੀ।
ਹੋਰ ਤੀਸਰਾ ਕੰਮ ਕੋਈ ਨਹੀਂ ਕਰਿਆ।
ਬਸ।
ਇਹਦਾ ਨਾਮ ਹੈ ਅਸਮਾ, ਜਿਹਨੇ ਜ਼ਿੰਦਗੀ ਭਰ ਮੈਚ ਪਾਇਆ ਫਸਮਾ ਹਰੇਕ ਦੇ ਨਾਲ।
ਹਾਂਜੀ। ਹਾਂ, ਸਹੀ ਗੱਲ, ਠੀਕ ਹੈ ਜੀ।
ਤਾਂ ਧੰਨ ਧੰਨ ਕਰਾਤੀ ਮਾਂ ਦੇ ਪੁੱਤ ਨੇ।
ਹਾਂਜੀ।
ਬਹੁਤ ਵਧੀਆ ਬਰੀਡਾਂ ਤਿਆਰ ਕਰੀਆਂ ਨੇ।
ਠੀਕ ਹੈ ਜੀ।
ਗਾਹਾਂ ਪੜ੍ਹਾ ਲਿਖਿਆ ਕੇ ਮੁੰਡਿਆਂ ਨੂੰ ਵੀ ਜੇ ਨੌਕਰੀ ਨਹੀਂ ਮਿਲੀ ਤਾਂ ਕਹਿੰਦਾ ਪੁੱਤ ਆ ਜਾਓ, ਆਪਣੀ ਘਰ ਦੀ ਨੌਕਰੀ ਤਿਆਰ ਹੈ।
ਸਹੀ ਗੱਲ ਹੈ।
ਤਾਂ ਬੱਕਰੀਆਂ ਦੇ ਕਾਰ ਕਿੱਤੇ ਦੇ ਵਿੱਚ ਅੱਜ ਬੱਗਾ ਖਾਨ ਜੀ ਹੋਰੀਂ ਵੜੇ ਹੋਏ ਨੇ।
ਠੀਕ ਹੈ ਜੀ।
ਬਹੁਤ ਵਧੀਆ ਕਾਰੋਬਾਰ ਚੱਲਦਾ ਇਹਨਾਂ ਬਾਈਆਂ ਦਾ। ਧੰਨਵਾਦ ਕਰਦਾ ਮੈਂ ਸਾਡੇ ਅਸਮਾ ਜੀ ਦਾ ਵੀ ਬਹੁਤ ਵਧੀਆ ਮਾਲ ਰੱਖਿਆ ਇਹਨਾਂ ਦਾ। ਪਹਿਲੇ ਤੋਂ ਹੀ ਚੰਗੀ ਤੋਂ ਚੰਗੀ ਬੱਕਰੀ ਤਿਆਰ ਕਰਕੇ ਇਹਨਾਂ ਨੇ ਰੱਖੀ ਵੀ ਹੈ, ਲਈ ਵੀ ਹੈ ਤੇ ਵੇਚੀ ਵੀ ਹੈ।
ਵੇਚੀ।
ਤੇ ਕਿਸੇ ਦੇ ਨਾਲ ਇਹ ਵਿਗੜੇ ਨਹੀਂ, ਬਹੁਤ ਵਧੀਆ ਵਿਹਾਰ ਰੱਖਿਆ ਹੈ। ਕਿਉਂ ਮੇਰੇ ਨਾਲ ਵੀ ਵਰਤਿਆ ਇਹ ਬੰਦਾ, ਮੇਥੋਂ ਬੱਕਰੀਆਂ ਲਈਆਂ ਵੀ ਨੇ, ਮੈਂ ਇਹਨਾਂ ਤੋਂ ਵੀ ਲੈ ਕੇ ਗਿਆ। ਇਸ ਬੰਦੇ ਤੋਂ ਬੋਕ ਲੈ ਗਿਆ ਤੇ ਉਹ ਬੋਕ ਨੇ ਮੇਰਾ ਬੜਾ ਨਾਂ ਉੱਚਾ ਕਰਿਆ।
ਦਿੜਬਾ ਰਾਜੂ, ਹਾਂ, ਦੜਬੜਾ ਦੜਬੜਾ ਰਾਜੂ।
ਹਾਂ, ਰਾਜੂ ਰਾਜੂ ਕਰਾਤੀ ਦਿੜਬੇ ਦੇ ਵਿੱਚ।
ਸਹੀ ਗੱਲ ਹੈ ਜੀ।
ਤੇ ਇਹਨਾਂ ਦੀ ਦੇਣ ਆਪਾਂ ਦੇ ਨਹੀਂ ਸਕਦੇ, ਇਹਨਾਂ ਬੰਦਿਆਂ ਨੂੰ ਆਪਾਂ ਗੁਰੂਆਂ ਸਮਾਨ ਸਮਝਦੇ ਹਾਂ।
ਠੀਕ ਹੈ ਜੀ।
ਹਾਂਜੀ, ਬੜਿਆਂ ਦੀ ਦੇਣ ਆਪਾਂ ਦੇ ਨਹੀਂ ਸਕਦੇ। ਤੇ ਹਜੇ ਵੀ ਜਿਉਂਦੇ ਰਹਿਣ, ਸਾਨੂੰ ਦੇਖਦੇ ਰਹਿਣ ਇਹ, ਕਿਉਂਕਿ ਇਹਨਾਂ ਦੇ ਆਸਰੇ ਨਾਲ ਅਸੀਂ ਉੱਡਦੇ ਫਿਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਕਿ ਦਿਨ ਦੁੱਗਣੀ ਰਾਤ ਚੌਗਣੀ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਮਾਲ ਧਨ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਵੀਡੀਓ the and ਕਰਦੇ ਹਾਂ। Raju Goat Farm Dirba Punjab.
ਹਾਂਜੀ।
ਵੀਡੀਓ ਜੇ ਕਿਸੇ ਨੂੰ ਅਗਰ ਚੰਗੀ ਲੱਗੇ ਤਾਂ ਵੀਡੀਓ ਨੂੰ ਦੇਖ ਕੇ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਹਾਂਜੀ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਜੈ ਬਾਬੇ 11ਵੀਂ ਸਰਕਾਰ ਦੀ।
ਹਾਂ, ਠੀਕ ਹੈ ਜੀ।